ਜਿੱਥੇ ਇਹ ਘਟਨਾ ਹੋਈ ਆ, ਤਪੇ ਨਾਕੇ ਦੇ ਉੱਤੇ ਜਿੱਥੇ ਸਾਡੀ ਕੁੱਟਮਾਰ ਹੋਈ, ਸਾਨੂੰ ਚੱਕ ਕੇ ਲੈ ਗਏ ਆ, ਉਸ ਥਾਣੇ ਦਾ ਬਖੂਆ ਬਣਦਾ ਸੀਗਾ। ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ, ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਏ ਹਸਪਤਾਲ ਦੇ ਵਿੱਚੋਂ। ਹੁਣ ਸਾਨੂੰ ਹਸਪਤਾਲ ਛੁੱਟੀ ਦਿੱਤੀ ਗਈ ਆ। ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ, ਇਹ ਦੇਖਦੇ ਆ, ਕਿਉਂਕਿ ਇਹ ਪਹਿਲਾਂ ਤੋਂ ਹੀ ਹੁੰਦਾ ਆਇਆ। ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਨਾ, ਤੇ ਇਹਨਾਂ ਵੱਡਿਆਂ ਅਫਸਰਾਂ ਨੇ ਆਪਣੇ ਜਿਹੜੇ ਬੰਦੇ ਸੀ ਉਹ ਬਚਾਏ ਸਮੇਂ-ਸਮੇਂ ਤੇ, ਉਹਨਾਂ ਨੂੰ ਬਰੀ ਵੀ ਕਰਾਇਆ। ਜੇ ਅੱਜ ਉਹ ਜੇਲ੍ਹਾਂ 'ਚ ਵੀ ਹੈ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ ਵੀ ਸਹੂਲਤਾਂ ਉਹੀ ਦਿੱਤੀਆਂ ਜਾ ਰਹੀਆਂ ਨੇ। ਤੇ ਇਹਦਾ ਸਾਡੇ ਕੋਲ ਸਾਹਮਣੇ ਜਿਹੜਾ ਕੱਲ ਸਾਬਤ ਹੋ ਗਈ ਗੱਲ, ਇਹ ਜਿਹੜਾ ਡੀਐਸਪੀ ਬਰਨਾਲਾ ਕਹਿ ਰਿਹਾ ਕਿ ਜੀ ਅਸੀਂ ਮੁਲਾਹਜ਼ਾ ਕਰਾਇਆ ਬੰਦਿਆਂ ਦਾ, ਸਾਡੇ ਕਿਸੇ ਬੰਦੇ ਦੀ ਕੋਈ ਦਾਰੂ ਨਹੀਂ ਪੀਤੀ। ਤੁਸੀਂ ਹੈਰਾਨੀ ਦੇਖੋ, ਜਿਹੜੇ ਡਾਕਟਰ ਕੋਲੇ ਮੈਨੂੰ ਲੈ ਕੇ ਜਾਂਦੇ ਆ ਤੇ ਮੇਰੀ ਗੱਲ ਵੀ ਨਹੀਂ ਹੋਣ ਦਿੰਦੇ, ਨਾਲ ਦੀ ਨਾਲ ਦਸ ਕਰਾ ਕੇ ਮੈਨੂੰ ਖਿੱਚ ਲਿਆਉਂਦੇ ਆ, ਉਹ ਡਾਕਟਰ ਕਹਿਣਗੇ ਵੀ ਉਹਨੇ ਦਾਰੂ ਪੀਤੀ ਹੋਈ ਸੀ। ਸੋ ਹੁਣ ਇਹ ਆਪਦੇ ਮੈਂ ਬਾਈ ਨੇਮ ਨਾਂ ਲਿਖਾਏ ਆ, ਬਾਈ ਨੇਮ ਮੈਂ ਜਿਹੜਾ ਮੇਰੇ ਬਿਆਨ ਹੋਏ ਆ ਉਹ 'ਚ ਮੈਂ ਬਾਈ ਨੇਮ ਇਹਨਾਂ ਬੰਦਿਆਂ ਦੇ ਜਿਹੜੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਦਾ ਨਾਂ ਲਿਖਾਏ ਆ ਵੀ ਆਹ ਆਹ ਬੰਦਿਆਂ ਨੇ ਸਾਡੇ ਨਾਲ ਆਹ ਆਹ ਕੀਤਾ। ਹੁਣ ਦੇਖਦੇ ਆ ਕੀ ਕਾਰਵਾਈ ਕਰਦੇ ਆ।